ਵੀਰੇ ਬਰਿੰਦਰ ਕੰਧੋਲਾ ਦਾ ਬਾਈ ਦਾ ਆਇਆ ਮੈਸੇਜ, ਕਮੈਂਟ ਆਇਆ ਆਪਣੀ ਕੱਲ੍ਹ ਵਾਲੀ ਵੀਡੀਓ ਦੇ। ਵੀਰ ਜੀ ਕਹਿੰਦੇ ਵੀ ਬਾਈ ਵੀ ਗਾਂ ਹੀਟ ਕੱਢਦੀ ਆ, ਥੋੜ੍ਹੀ ਬਿਮਾਰ ਹੋ ਗਈ ਸੀ, ਹੀਟ ਨਹੀਂ ਕੱਢਦੀ, ਬਿਮਾਰ ਹੋ ਗਈ ਥੋੜ੍ਹੀ, ਥਲੇਰੀਆ ਹੋ ਗਿਆ ਸੀ, ਦੁੱਧ ਵਧੀ ਨਹੀਂ ਸੀ, ਅੱਜ ਸ਼ੁਰੂ ਕਰ ਦਈਏ। ਵੀਰੇ ਸੀ ਆਰ ਐਸ ਤਾਂ ਯਾਰ ਇਹ ਪੁੱਛਣ ਵਾਲੀ ਗੱਲ ਹੀ ਨਹੀਂ ਹੈਗੀ ਵੀ ਸ਼ੁਰੂ ਕਰਨਾ ਜਾਂ ਨਹੀਂ। ਜਿਹੜਾ ਪਸ਼ੂ ਤੁਹਾਨੂੰ ਆਪਣਾ ਕੋਈ ਵੀ ਬਾਈ ਆਪਣੇ ਨਾਲ ਜੁੜਿਆ ਹੋਇਆ ਹੈ ਨਾ, ਤੁਹਾਨੂੰ ਲੱਗਦਾ ਵੀ ਤੁਹਾਡਾ ਪਸ਼ੂ ਵੀਕ ਆ, ਵੀ ਇਹ ਹੀਟ ਨਹੀਂ ਕੱਢ ਰਿਹਾ ਜਾਂ ਕਰੂਗਾ ਖਰਾਬ, ਇਹ ਬਿਨਾਂ ਪੁੱਛੇ ਠੋਕ ਦਿਆ ਕਰੋ ਆਪਣੇ ਤੋਂ ਯਾਰ, ਕਿਉਂਕਿ ਇਹ ਜ਼ਰੂਰੀ ਆ ਬਾਈ ਸੀ ਆਰ ਐਸ ਇਹਨਾਂ ਦੀ ਲੋੜ ਆ। ਉਹ ਜੇ ਆਪਾਂ ਦੇਈ ਜਾਵਾਂਗੇ ਤਾਂ ਵਧੀਆ ਰਹਾਂਗੇ। ਅੱਵਲ ਤਾਂ ਤਾਂ ਜਦੋਂ ਪਸ਼ੂ ਸੂ ਪਿਆ ਉਦੋਂ ਵੀ ਦਸ ਦਿਨ ਦਾ ਵੱਧ ਤੋਂ ਵੱਧ ਗੈਪ ਦਿਆ ਕਰੋ, ਉਦੋਂ ਬਾਅਦ ਸੀ ਆਰ ਐਸ ਸ਼ੁਰੂ ਕਰ ਦਿਆ ਕਰੋ ਜਦੋਂ ਤੱਕ ਗੱਭਣ ਰਹਿੰਦਾ, ਠੀਕ ਆ ਜੀ। ਅਤੇ ਉਦੋਂ ਬਾਅਦ ਜੇ ਕੋਈ ਖਰਾਬੀ ਕਰਦੀ ਵੀ ਉਹਨੂੰ ਸੌ ਗ੍ਰਾਮ ਕਰ ਦਿਓ, ਨਹੀਂ ਨੋਰਮਲ ਪੰਜਾਹ ਗ੍ਰਾਮ ਗੱਭਣ ਰਹਿਣ ਤੱਕ ਪਾ ਦਿਆ ਕਰੋ। ਜਦੋਂ ਤਿੰਨ ਮਹੀਨੇ ਦੀ ਚੈੱਕ ਪਾਸ ਕਰਾ ਲਈ ਗਾਂ, ਉਦੋਂ ਬਾਅਦ ਐਗਰੀਮੈਨ ਸ਼ੁਰੂ ਕਰ ਦਿਆ ਕਰੋ, ਕਿਉਂਕਿ ਉਹ ਸਸਤਾ ਪੈਂਦਾ ਵੀਰੇ, ਠੀਕ ਆ ਜੀ। ਵਰਿੰਦਰ ਬਾਈ ਪਾ ਦਿਓ, ਵਧੀਆ ਰਹੋਗੇ। ਸ਼ਮਸ਼ੇਰ ਸਿੰਘ ਬਾਈ ਆਪਣਾ ਹਰੇਕ ਕਮੈਂਟ ਕਰਦਾ ਬਾਈ ਆਪਣੀ ਵੀਡੀਓ 'ਤੇ, ਅਤੇ ਸੋਹਣਾ ਵੀਰੇ ਦਾ ਜਵਾਬ ਹੁੰਦਾ, ਵਿਚਾਰ ਹੁੰਦੇ ਆ ਬਾਈ ਦੇ। ਅਤੇ ਵੀਰਾ ਕਹਿੰਦਾ ਵੀ ਆਉਂਦੇ ਵਾਰ ਨੂੰ ਆਲੇ ਦੁਆਲੇ ਫੋਗਰ ਲਾ ਦਿਓ। ਲਾਵਾਂਗੇ ਵੀਰੇ ਜ਼ਰੂਰ, ਇਹ ਪੱਕੀ ਰਹਿ ਗਈ ਤੁਹਾਡੇ ਨਾਲ, ਤੁਸੀਂ ਆਉਂਦੀ ਵਾਰ ਨੂੰ ਦੇਖੋਗੇ। ਆਪਾਂ ਸਾਰੇ ਸਾਈਡਾਂ 'ਤੇ ਘੁਮਾ ਦੇਣਾ, ਮੋਟਰਾਂ ਦੋ ਲੈ ਆਵਾਂਗੇ, ਹੋਰ ਕੀ ਇੱਕ ਹੋਰ ਲੈ ਆਵਾਂਗੇ, ਅਤੇ ਸਾਰੇ ਆਲੇ ਦੁਆਲੇ ਸ਼ੈੱਡ ਦੇ ਨਾ ਉਹ ਦੂਜੇ ਧੁੰਦ ਵਾਲੇ ਘੁਮਾ ਦਾਂਗੇ, ਚੱਲ ਅੰਦਰ ਨੂੰ ਹਵਾ ਹੀ ਵਧੀਆ ਆਇਆ ਕਰੂਗੀ, ਹੈ ਨਾ। ਅਤੇ ਸੁਭਾਸ਼ ਚੰਦਰਾ ਬਾਈ ਜੀ, ਜੀ ਪੀ ਜੀ ਪ੍ਰੋਟੋਕੋਲ ਕਰਾਇਆ ਸੀ ਜਰਸੀ ਹੀਫਰ ਨੂੰ, ਬਟ ਹੀਟ 'ਚ ਨਹੀਂ ਆਈ, ਡਾਕਟਰ ਨੇ ਆਈ ਨਹੀਂ ਕੀਤੀ। ਵੀਰੇ ਆਪਾਂ ਨੂੰ ਪਤਾ ਹੀ ਨਹੀਂ ਇਹ ਕੀ ਹੁੰਦਾ ਯਾਰ, ਇੰਨਾ ਤਾਂ ਮੈਂ ਕਦੇ ਐਡਵਾਂਸ ਪਸ਼ੂ ਨਾਲ ਗਿਆ ਹੀ ਨਹੀਂ ਵੀਰੇ। ਆਪਣਾ ਤਾਂ ਸਾਦਾ ਜਿਹਾ ਕੰਮ ਆ ਵੀ ਜਿਹੜੀ ਨਹੀਂ ਰਹਿੰਦੀ ਉਹਨੂੰ ਸੀ ਆਰ ਐਸ ਸ਼ੁਰੂ ਕਰ ਦਿਓ ਸੌ ਗ੍ਰਾਮ, ਠੀਕ ਆ ਜੀ। ਅਤੇ ਅੱਵਲ ਤਾਂ ਇੰਨੀ ਕੋਈ ਆਪਣੀ ਬੈਕ ਆਈ ਨਹੀਂ ਹੈਗੀ ਵੀ ਜਿਹੜੀ ਜਮਾਂ ਹੀ ਖੱਜਲ ਕਰੇ ਆਪਾਂ ਨੂੰ। ਆਪਾਂ ਤਾਂ ਫੜ ਫੜ ਕੇ ਵੀ ਆਸ ਕਰਾਤੀਆਂ, ਹੈ ਨਾ, ਦੇਖਿਆ ਹੀ ਆ ਤੁਸੀਂ ਪਹਿਲੀਆਂ ਵੀਡੀਓ 'ਚ। ਅਤੇ ਇੰਨਾ ਜੇ ਵੀਰੇ ਆਪਾਂ ਨੂੰ ਪਤਾ ਹੀ ਨਹੀਂ ਆ ਜੀ ਪੀ ਜੀ ਕੀ ਹੁੰਦੀ ਆ, ਠੀਕ ਆ ਜੀ। ਜੇ ਹੁੰਦਾ ਪਤਾ ਵੀਰੇ ਜ਼ਰੂਰ ਜਵਾਬ ਦਿੰਦਾ ਮੈਂ। ਡਿੰਪਲ ਭਮਰਾ, ਹਾਂਜੀ, ਮੇਰੀ ਕਾਓ ਦੋਗਲੀ ਹੈ, ਪੰਦਰਾਂ ਕੇ ਜੀ ਫੈ ਦੁੱਧ ਸੀਗਾ, ਫੈਟ ਸ਼ਾਮ ਨੂੰ ਦੋ ਅੱਠ ਆਉਂਦੀ ਹੈ ਅਤੇ ਸਵੇਰੇ ਤਿੰਨ ਦੋ ਆਉਂਦੀ ਹੈ। ਟਵਾਣਾ ਫੀਡ ਪਾਉਂਦੇ ਆ ਨਾਲ ਤੂੜੀ, ਹੋਰ ਕੁਛ ਨਹੀਂ। ਵੀਰੇ ਪਤਾ ਕੀ ਚੱਕਰ ਆ ਡਿੰਪਲ ਬਾਈ, ਥੱਲੇ ਯੂਟਿਊਬਰ ਚੰਡੀਗੜ੍ਹ ਬਾਈ ਦਾ ਕਮੈਂਟ ਆਇਆ, ਵੀਰ ਮੈਂ ਟਵਾਣਾ ਪਾਈ ਫੀਡ ਇੱਕ ਸਾਲ, ਪਰ ਹੁਣ ਫੈਟ ਬਹੁਤ ਘੱਟ ਆ ਰਹੀ ਸੀ, ਕਾਰਗਲ ਅੱਠ ਹਜ਼ਾਰ ਪਾਈ ਸਾਢੇ ਚਾਰ ਆ ਰਹੀ ਹੈ। ਪਹਿਲਾਂ ਟਵਾਣਾ 'ਤੇ ਤਿੰਨ ਜ਼ੀਰੋ ਤਿੰਨ ਇੱਕ ਆਉਂਦੀ ਸੀ, ਇਸ ਵਾਰ ਟਵਾਣਾ ਫੀਡ ਠੀਕ ਨਹੀਂ ਹੈ ਰਹੀ, ਫੈਟ ਬਿਲਕੁਲ ਵੀ ਨਹੀਂ ਰਹੀ। ਕਾਰਗਿਲ ਪਾਓ ਵੀਰ ਚੁੱਪ ਕਰਕੇ, ਬੈਸਟ ਫੀਡ ਹੈ। ਦੀਪ ਫਰੋਮ ਚੰਡੀਗੜ੍ਹ। ਵਧੀਆ ਚੀਜ਼ ਆ ਬਾਈ, ਜਿਵੇਂ ਤੁਹਾਨੂੰ ਕੋਈ ਰਾਏ ਮਿਲਦੀ ਆ ਉਹ ਵਰਤ ਲਿਆ ਕਰੋ, ਜ਼ਰੂਰੀ ਨਹੀਂ ਹੈਗਾ ਵੀ ਆਪਣੇ ਨਾਲ ਹੀ ਚੱਲਣਾ। ਆ ਬਾਈ ਨੇ ਵੀ ਸੋਹਣਾ ਵਿਚਾਰ ਦਿੱਤਾ ਵੀ ਟਵਾਣਾ ਫੀਡ ਐਤਕੀ ਸਹੀ ਨਹੀਂ ਹੈਗੀ। ਅਤੇ ਬਾਕੀ ਬਾਈ ਆਪਾਂ ਨੂੰ ਪਤਾ ਨਹੀਂ, ਨਵੀਂ ਫੀਡ ਬੰਦੇ ਚੇਂਜ ਕਰਦੇ ਹੀ ਰਹਿੰਦੇ ਆ ਫਾਰਮੂਲਾ ਗਰਮੀਆਂ ਅਤੇ ਸਰਦੀਆਂ ਦਾ, ਅਤੇ ਹੁਣ ਆਪਾਂ ਕੁਛ ਇਹ ਕਹਿ ਨਹੀਂ ਸਕਦੇ ਹੈਗੇ। ਅਤੇ ਜਿਹੜੀ ਲੋਟ ਲੱਗਦੀ ਆ ਬਾਈ, ਬਾਈ ਕਹਿੰਦਾ ਵੀ ਮੇਰੀ ਉੱਠ ਖੜੀ ਫੈਟ ਕਾਰਗਿਲ ਨਾਲ, ਤਾਂ ਭਰਾ ਕਾਰਗਿਲ ਪਾ ਲਓ, ਹੈ ਨਾ। ਡਿੰਪਲ ਬਾਈ ਕਾਰਗਿਲ ਫੀਡ ਪਾ ਕੇ ਦੇਖ ਲਓ, ਬਾਈ ਕਹਿੰਦਾ ਬਾਈ ਵੀ ਉਹਦੇ ਨਾਲ ਫੈਟ ਉੱਠ ਖੜ੍ਹਦੀ ਆ।
ਕਿਉਂਕਿ ਦੋਗਲੀ ਗਾਂ ਜੇ ਜੇ ਉਹਦੀ ਵੀ ਨਾ ਫੈਟ ਆਈ ਫਿਰ ਆਉਣੀ ਕਿਹਦੀ ਆ, ਹੈ ਨਾ। ਆਪਣਾ ਯਾਰ ਇੰਨੀ ਕੁ ਫੈਟ ਆਉਂਦੀ ਆ ਵੀ ਜੇ ਆਪਾਂ ਡੈਰੀ 'ਚ ਜਾਈਏ ਤਿੰਨ ਪੰਜ ਕਿਤੇ ਹੀ ਆਉਂਦੀ ਆ, ਤਿੰਨ ਸੱਤ, ਨਹੀਂ ਤਾਂ ਚਾਰ ਜ਼ੀਰੋ, ਚਾਰ ਇੱਕ, ਚਾਰ ਤਿੰਨ ਨੌ ਇੱਥੇ ਕੀ ਰਹਿੰਦੀ ਆ। ਆਪਾਂ ਜਾਣੀ ਕਿ ਜਿੱਦਣ ਦੇ ਪਸ਼ੂ ਰੱਖਿਆ ਬਈ ਆਪਣੇ ਘਰੇ ਦੇਸੀ ਘਿਓ ਨਹੀਂ ਮੁੱਕਿਆ ਹੈਗਾ। ਰਾਤ ਨੂੰ ਜਾਗ ਲਾਈਦਾ ਵਾ ਘੱਟੋ ਘੱਟ ਕਿੱਲੋ ਦੁੱਧ ਨੂੰ, ਅਤੇ ਦਹੀਂ ਦਾ ਸਵੇਰੇ ਉਵੇਂ ਹੀ ਚੱਕ ਕੇ ਰਿੜਕਣਾ ਲਾ ਦਈਦਾ। ਅਤੇ ਮੱਖਣੀ ਜੇ ਤੁਸੀਂ ਬਾਹਲਾ ਨਹੀਂ ਤਾਂ ਯਾਰ ਹਫ਼ਤੇ ਕੁ ਦੀਆਂ ਦੋ ਕੁ ਬਾਟੀਆਂ ਹੋ ਹੀ ਜਾਂਦੀਆਂ ਨੇ, ਇੱਕ ਹਫ਼ਤੇ ਦੀਆਂ, ਸੱਤ ਅੱਠ ਦਿਨਾਂ ਦੀਆਂ। ਉਦੋਂ ਬਾਅਦ ਉਹਦਾ ਘਿਓ ਬਣਾ ਲਈਦਾ, ਚਾਹੇ ਕੌਲੀ ਨਿਕਲੇ ਹੈ ਨਾ, ਚਾਹੇ ਵੱਧ ਨਿਕਲੇ, ਉਹ ਸਾਡਾ ਡੇਲੀ ਦਾ ਡੇਲੀ ਦਾਲ ਸਬਜ਼ੀ 'ਚ ਪਾ ਕੇ ਸਰੀ ਜਾਂਦਾ। ਬਸ ਆਪਣੀਆਂ ਦੀ ਇੰਨੀ ਕੁ ਫੈਟ ਆਉਂਦੀ ਆ ਵੀਰੇ, ਇੱਦੋਂ ਵੱਧ ਨਹੀਂ ਹੈਗੀ ਆਪਣੀ। ਐਵੇਂ ਤੈਨੂੰ ਕਹਾਂ ਡੇਲੀ ਦਾ ਜਾਣੀ ਕਿ ਕਹਿ ਲਈਏ ਵੀ ਜੇ ਕਿੱਲੋ ਦੁੱਧ ਨੂੰ ਜਾਗ ਲਾਉਂਦੇ ਆ ਬਾਈ, ਉਹਦੇ 'ਚੋਂ ਕੜਛੀ ਡੇਢ ਕੜਛੀ ਮੱਖਣੀ ਦੀ ਨਿਕਲ ਆਉਂਦੀ ਆ। ਕੜਛੀ ਤਾਂ ਨਿਕਲਦੀ ਹੋਈ ਆ ਜਿਹੜੀ ਆਪਣੀ ਸਬਜ਼ੀ ਵਾਲੀ ਕੜਛੀ ਹੁੰਦੀ ਆ। ਬਸ ਉਸ ਹਿਸਾਬ ਨਾਲ ਹੌਲੀ ਹੌਲੀ ਜੋੜ ਕੇ ਸੱਤ ਅੱਠ ਦਿਨਾਂ ਦੇ ਫਿਰ ਖੱਟੀ ਹੋ ਜਾਂਦੀ ਆ, ਉਹ ਰਿੜਕ ਲਈਦੀ ਆ। ਆਪਣੀ ਇੰਨੀ ਕੁ ਆਉਂਦੀ ਆ ਵੀਰੇ। ਅਤੇ ਡੈਂਪਰ ਬਾਈ, ਬਾਈ ਦੀ ਗੱਲ ਮੰਨੋ ਦੀਪ ਦੀ, ਅਤੇ ਪਾ ਲਓ ਕਾਰਗਲ ਫੀਡ ਪਾ ਲਓ। ਹਰਪ੍ਰੀਤ ਢਿੱਲੋਂ ਬਾਈ, ਬਾਈ ਵੇਰਕਾ ਦੀ ਫੀਡ ਕਿਵੇਂ ਆ ਜੀ? ਕਾਰਗਲ ਅੱਠ ਹਜ਼ਾਰ ਨਾਲ ਮਿਕਸ ਕਰਕੇ ਪਾਈਏ ਤਾਂ? ਵੀਰੇ ਵੇਰਕਾ ਦੀ ਫੀਡ ਆਪਾਂ ਕਦੇ ਵਰਤੀ ਨਹੀਂ ਭਰਾ, ਕਦੇ ਵੀ ਨਹੀਂ ਲਿਆਂਦੀ ਹੈਗੀ, ਇਸ ਲਈ ਆਪਾਂ ਨੂੰ ਪਤਾ ਨਹੀਂ ਬਾਈ ਉਹਦਾ ਰਿਜ਼ਲਟ ਕੀ ਆ। ਅਤੇ ਜੇ ਤੁਸੀਂ ਵਰਤਣੀ ਆ ਕੋਈ ਚੱਕਰ ਨਹੀਂ, ਹੋਣਾ ਤਾਂ ਕੀ ਆ, ਦੋ ਦਿਨ ਡਾਊਨ ਆਉਣਗੀਆਂ, ਅਗਲੀ ਬੋਰੀ ਨਾ ਲਿਆਇਓ, ਵਰਤ ਕੇ ਹੀ ਪਤਾ ਲੱਗੂਗਾ ਵੀ ਕੀ ਬਣਦਾ। ਠੀਕ ਆ ਜੀ। ਨਰਵਾਲ ਵੀਰ ਜੀ, ਕਾਓ ਵਿੱਚ ਆ ਹੀ ਪ੍ਰੋਬਲਮ ਹੈ, आप आपके पास ही सिक्स मंथ में छः बार मस्टैट्स आ गई प्रॉब्लम है, अब आपके पास ही सिक्स मंथ में प्रॉब्लम आ गई। ਬਾਈ ਮਸਟੈਟਸ ਪਤਾ ਭਰਾ ਨਰਵਾਲ ਜੀ, ਇਹ ਇਹ ਚੱਕਰ ਆ ਭਰਾ, ਜੇ ਤੁਸੀਂ ਅੱਜ ਚਾਹੇ ਤੁਸੀਂ ਮੱਝਾਂ ਰੱਖ ਲਓ ਚਾਹੇ ਰੱਖ ਲਓ ਗਾਈਆਂ, ਜਿਹੜਾ ਵੀ ਫਾਰਮ ਕਰੋਗੇ, ਗਾਈਆਂ ਦਾ ਫੇਰ ਮੁੱਲ ਮੋੜ ਜਾਂਦੀਆਂ ਨੇ ਬਾਈ। ਮੱਝਾਂ ਨੂੰ ਮਸਟੈਟਸ ਹੋ ਗਈ ਨਾ, ਮੱਝ ਕੱਟਿਆਂ ਵਾਲੇ ਨੂੰ ਦੇਣ ਵਾਲਾ ਕੰਮ ਹੋ ਜਾਂਦਾ। ਉਦੋਂ ਬਾਅਦ ਮੱਝ ਦੁੱਧ 'ਤੇ ਹੀ ਨਹੀਂ ਆਉਂਦੀ ਛੇਤੀ ਕੀਤੇ, ਅਤੇ ਥਣ ਤਾਂ ਉਹਦਾ ਸੌ 'ਚੋਂ ਸੌ ਪਰਸੈਂਟ ਮਰਨਾ ਹੀ ਆ। ਇਹ ਤਾਂ ਫੇਰ ਤਿੰਨ ਥਣਾਂ 'ਚ ਮੁੱਲ ਮੋੜ ਜਾਂਦੀਆਂ ਨੇ ਬਾਈ, ਜਿੰਨੇ ਦੁੱਧ 'ਤੇ ਚੱਲਦੀਆਂ ਨੇ ਉਨਾ ਇਹ ਤਿੰਨ 'ਚੋਂ ਵੀ ਕੱਢਣ ਲੱਗ ਜਾਂਦੀਆਂ ਨੇ। ਐਂ ਨਹੀਂ ਹੈਗਾ ਵੀ ਗਾਵਾਂ 'ਚ ਇਹ ਪ੍ਰੋਬਲਮ ਆ, ਮੱਝਾਂ 'ਚ ਵੀ ਆ। ਜੇ ਮੱਝ ਨੂੰ ਮਸਟੈਟਸ ਹੋ ਜੇ ਨਾ, ਉਹਦਾ ਤਾਂ ਊਈਂ ਭੱਠਾ ਬਹਿ ਜਾਂਦਾ, ਮੈਂ ਸੱਚ ਗੱਲ ਦੱਸਾਂ। ਇਹ ਤਾਂ ਫੇਰ ਵੀ ਮੋੜਦੇ ਆ। ਬਾਕੀ ਬਾਈ ਦੂਜੀ ਗੱਲ ਆ, ਜੇ ਆਪਾਂ ਅੱਜ ਆਪਾਂ ਫਾਰਮ ਕਰਦੇ ਹਾਂ ਚਾਹੇ ਮੱਝ ਦਾ ਚਾਹੇ ਗਾਂ ਦਾ, ਮਸਟੈਟਸ ਆ ਬਾਈ ਜਿਹੜੀ, ਇਹਨੂੰ ਇੱਕ ਫਾਰਮ ਦਾ ਹਿੱਸਾ ਮੰਨ ਕੇ ਚੱਲੋ ਵੀ ਆਪਣੇ ਫਾਰਮ ਦਾ ਇਹ ਹਿੱਸਾ ਵਾ ਮਸਟੈਟਸ। ਠੀਕ ਆ ਜੀ। ਇਹ ਅੱਜ ਨਹੀਂ ਕੱਲ੍ਹ ਨਹੀਂ, ਹੁਣ ਕਹਾੜੇ ਵਾਲੀ ਨੂੰ ਅੱਜ ਤੱਕ ਮਸਟੈਟਸ ਨਹੀਂ ਹੋਈ, ਇਹਨੂੰ ਛੇਵੇਂ ਸੂਏ ਸੂਣਾ ਇਹਨੇ, ਅਤੇ ਛੇਵੇਂ ਸੂਏ ਪੰਜਵੇਂ ਸੂਏ ਜਾ ਕੇ ਮਸਟੈਟਸ ਹੋਈ ਆ। ਇਹ ਅੱਜ ਨਹੀਂ ਹੋਣੀ ਕੱਲ੍ਹ ਨਹੀਂ ਹੋਣੀ, ਹੋਣੀ ਹੈ। ਇਹ ਗੱਲ ਨਾ ਕਹੋ ਵੀ ਮੇਰੇ ਆ ਗਈ ਛੇ ਮਹੀਨੇ 'ਚ ਦੋ ਵਾਰੀ ਤਾਂ ਤੁਹਾਡੇ ਨਹੀਂ ਆਉਣੀ ਹੈਗੀ, ਇਹ ਸਭ ਦੇ ਆਉਣੀ ਹੈ, ਜਿਹਦੇ ਮਰਜ਼ੀ ਹੋਵੇ। ਮੈਂ ਨਹੀਂ ਮੰਨਦਾ ਵੀ ਕਿਸੇ ਨੇ ਦਸ ਬਾਰਾਂ ਸੂਏ ਗਾਂ ਪੀ ਲਈ ਅਤੇ ਉਹਨੂੰ ਮਸਟੈਟਸ ਨਹੀਂ ਹੋਈ। ਇਹ ਚੱਕਰ ਆ ਭਰਾ।
ਇਹ ਇੱਕ ਹਿੱਸਾ ਵਾ, ਖਾਣ ਪੀਣ 'ਚ ਬਦਲਾਅ ਹੁੰਦਾ ਰਹਿੰਦਾ, ਕੁਛ ਨਾ ਕੁਛ ਚੱਲਦਾ ਰਹਿੰਦਾ, ਉਹਦੇ ਨਾਲ ਇਹਨਾਂ ਦੇ ਛਿੱਦੀ ਆਉਣ ਲੱਗ ਗਈ ਦੁੱਧ 'ਚ ਜਾਂ ਵੱਧ ਗਿਆ ਕੰਮ, ਉਹ ਵੱਖਰੀ ਗੱਲ ਆ। ਅਤੇ ਇਹ ਆਉਣੀ ਆਉਣੀ ਆ ਭਰਾ ਮੇਰਿਆ। ਕੁਲਦੀਪ ਸਿੱਧੂ ਬਾਈ, ਬਫੈਲੋ ਹੀਟ 'ਚ ਆਉਂਦੀ ਹੈ ਅਤੇ ਐਂ ਕਰਕੇ ਵੀ ਤਿੰਨ ਮੰਥ ਦੀ ਖਾਲੀ ਨਿਕਲ ਗਈ, ਚੈੱਕ ਕਰਾਈ, ਸੀ ਆਰ ਐਸ ਨਾਲ ਬੋਲ ਪਊ ਬਾਈ, ਸੌ ਪਰਸੈਂਟ ਆ। ਦੋ ਕੜਛੀਆਂ ਮਾਰੀ ਘੱਟੋ ਘੱਟ ਰੱਖ ਕੇ, ਉਹ 'ਚ ਸੌ ਡੇਢ ਸੌ ਗ੍ਰਾਮ ਪਾਊਡਰ ਹੋਵੇ। ਮੱਝ ਆ ਅਕਸਰ ਨੂੰ ਉਹਨੂੰ ਥੋੜ੍ਹਾ ਜਿਹਾ ਵੱਧ ਚਾਹੀਦਾ। ਅਤੇ ਜੇ ਨਾ ਬੋਲੀ ਤਾਂ ਕਹੀਂ ਭਰਾਵਾ, ਤੂੰ ਤਾਂ ਚੈੱਕ ਕਰਾ ਕੇ ਮੈਨੂੰ ਮੈਸੇਜ ਕਰੇਗਾ ਵੀ ਹਾਂ ਬਾਈ ਗੱਭਣ ਵੀ ਰਹਿ ਗਈ। ਆਪਣੇ ਨਾਲ ਜਿੰਨੇ ਬਾਈ ਜੁੜੇ ਨੇ ਉਹਨਾਂ 'ਚੋਂ ਜਾਣੀ ਕਿ ਆਪਾਂ ਨੂੰ ਦਸ ਵੀਹ ਬੰਦੇ ਇੰਨੇ ਕੁ ਆਪਣੇ WhatsApp 'ਤੇ ਮੈਸੇਜ ਕੀਤੇ ਆ ਬਾਈਆਂ ਨੇ ਵੀ ਬਾਈ, ਇੱਕ ਬਾਈ ਤਾਂ ਕਹਿੰਦਾ ਮੇਰੀਆਂ ਲਗਾਤਾਰ ਹੀ ਤਿੰਨ ਚਾਰ ਚੈੱਕ ਪਾਸ ਹੋ ਗਈਆਂ ਸੀ ਆਰ ਐਸ ਨਾਲ। ਅਤੇ ਜਿੰਨੇ ਕੁ ਜੋਗੇ ਹੈਗੇ ਆ ਬਾਈ ਦੱਸ ਦਈਦਾ ਵਾ, ਅਤੇ ਆਪਾਂ ਕੋਈ ਬਾਹਲੀ ਵੱਡੀ ਰਾਏ ਨਹੀਂ ਦਈਦੀ। ਸੀ ਆਰ ਐਸ ਪਾਓ ਅਤੇ ਜ਼ਰੂਰ ਬਾਈ ਮੱਝ ਰਹੂਗੀ ਤੁਹਾਡੀ ਆਸ, ਕੁਲਦੀਪ ਬਾਈ। ਅਤੇ ਬਾਕੀ ਵਧੀਆ ਠੀਕ ਠਾਕ ਆ ਜੀ। ਮੇਨ ਮੇਨ ਕਮੈਂਟ ਇਹੀ ਸੀਗੇ। ਅਤੇ ਬਾਕੀ ਸਤਿ ਸ਼੍ਰੀ ਅਕਾਲ ਵਾਲੇ ਨੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ, ਅਤੇ ਜਿਹੜਿਆਂ ਨੇ ਵਿਸ਼ੇਸ ਭੇਜੀਆਂ ਨੇ ਉਹਨਾਂ ਨੂੰ ਵੀ। ਅਤੇ ਬਾਕੀ ਵਧੀਆ ਭਰਾ, ਵਧੀਆ ਚੱਲੀ ਜਾਂਦਾ ਵਾ। ਅਤੇ ਪਾਣੀ ਇਹਨਾਂ ਦਾ ਮੂਹਰੇ ਪਾਇਆ ਪਿਆ ਵਾ, ਫੁਹਾਰੇ ਹੁਣ ਛੱਡ ਦਿੰਦੇ ਆ, ਦਸ ਕੁ ਵਜੇ ਦੇ ਆਵੇ ਦਵੇ ਛੱਡ ਦਈਦੇ ਆ, ਅਤੇ ਜਿਹੜਾ ਸੈਂਟਰ ਜੇ ਚੱਲੀ ਜਾਂਦੇ ਰਹਿੰਦੇ ਆ। ਮੈਂ ਤਾਂ ਇੱਕ ਹੋਰ ਸਕੀਮ ਕਰਨ ਨੂੰ ਫਿਰਦਾ, ਜਿਹੜਾ ਉਹ ਪੱਲੜ ਆ ਉਹ ਇੱਧਰ ਨੂੰ ਆ, ਉਹ ਉਹ ਤੱਕ ਆ, ਉਹ ਉਹ ਲਮਕਦਾ ਤੁਹਾਨੂੰ ਦੀਂਹਦਾ ਹੋਣਾ ਇੱਥੋਂ ਤੋਂ ਲੈ ਕੇ ਇੱਥੇ ਤੱਕ। ਇਹ ਦੋ ਹਿੱਸਿਆਂ 'ਚ ਵਿਚਾਲੋਂ ਵੱਢਿਆ ਹੋਇਆ, ਇੱਕ ਫੁਹਾਰਿਆਂ ਦੇ ਇੱਧਰਲੀ ਸਾਈਡ ਲਾ ਦੇਵੇ, ਇੱਕ ਉੱਧਰਲੀ ਸਾਈਡ ਲਾ ਦੇਵੇ। ਜੇ ਬਾਈ ਇਹੀ ਗਿੱਲਾ ਹੋ ਜਾਵੇ ਨਾ ਹਰੇ ਰੰਗ ਦਾ, ਅਤੇ ਜੇ ਵਿੱਚ ਹਵਾ ਵੱਜੇ ਬੜੀ ਠੰਡੀ ਠੰਡੀ ਹਵਾ ਆਉਂਦੀ ਆ। ਇਹ ਵੀ ਕਰਕੇ ਦੇਖੂੰਗਾ। ਮੈਂ ਪੰਗੇ ਲਈ ਜਾਂਦਾ ਹੁੰਦਾ ਭਰਾ, ਮੇਰੇ ਮਗਰ ਲੱਗ ਕੇ ਤੁਸੀਂ ਨਾ ਪੰਗੇ ਲਿਆ ਕਰੋ। ਜਿਹੜਾ ਤੁਹਾਨੂੰ ਸੈੱਟ ਲੱਗਦਾ ਆਪਦੇ ਹਿਸਾਬ ਨਾਲ ਉਹ ਕਰ ਲਿਆ ਕਰੋ। ਮੇਰਾ ਤਾਂ ਕੀ ਆ, ਮੈਂ ਤਾਂ ਅੱਜ ਵਿਚਾਲੇ ਟੰਗ ਤੇ ਕੱਲ੍ਹ ਨੂੰ ਮੈਂ ਸਾਈਡ 'ਤੇ ਟੰਗ ਦੇਣੇ ਆ, ਜਾਂ ਮੇਰਾ ਜੀਅ ਕੀਤਾ ਮੈਂ ਤਾਂ ਉਹ ਹਰੇ ਪੱਲੜ ਚੱਕ ਕੇ ਲਾ ਵੀ ਦੇਣਾ ਇਹਨਾਂ ਦੇ ਲੱਗਿਆ ਵੀ ਦਿਖਾ ਦੂੰ ਤੁਹਾਨੂੰ। ਮੈਂ ਐਕਸਪੈਰੀਮੈਂਟ ਕਰਦਾ ਹੀ ਰਹਿੰਦਾ ਜਿੱਥੇ ਕੰਮ ਸੈੱਟ ਆ ਜੇ, ਅਤੇ ਜ਼ਰੂਰੀ ਨਹੀਂ ਹੈਗਾ ਤੁਸੀਂ ਮੇਰੇ ਮਗਰ ਲੱਗ ਕੇ ਕਰਨਾ, ਜਿਹੜਾ ਤੁਹਾਨੂੰ ਸੈੱਟ ਲੱਗਦਾ ਆਪਦੇ ਹਿਸਾਬ ਨਾਲ ਉਹ ਕਰ ਲਿਆ ਕਰੋ ਭਰਾ, ਕੋਈ ਵੱਡੀ ਗੱਲ ਨਹੀਂ ਹੈਗੀ। ਆਪਣੇ ਨਾਲ ਤਾਂ ਐਂ ਆ ਵੀ ਚੱਲ ਹੁਣ ਜੁੜੇ ਹੋਏ ਆ ਸਾਰੇ ਜਣੇ ਹੈ ਨਾ ਚੈਨਲ 'ਚ, ਵੀ ਸਾਰੇ ਜਣੇ ਇਕੱਠੇ ਹੋ ਗਏ ਆ ਇੱਕ ਹੈ ਨਾ, ਆਪਣਾ ਚੈਨਲ ਜਿਹਾ ਬਣ ਗਿਆ ਸਾਰੇ ਭਰਾਵਾਂ ਦਾ। ਨਹੀਂ ਕੌਣ ਕਿਸੇ ਨੂੰ ਜਾਣਦਾ ਵਾ ਹੈ ਨਾ ਪੰਜਾਬ 'ਚ। ਅਤੇ ਐਂ ਆ ਵੀ ਚੱਲ ਗੱਲਬਾਤ ਹੋ ਜਾਂਦੀ ਆ, ਹੋਰ ਤਾਂ ਕੁਛ ਨਹੀਂ। ਠੀਕ ਆ ਜੀ, ਚਲੋ ਫਿਰ ਮਿਲਦੇ ਹਾਂ ਬਾਈ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।